ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿੰਨਾ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪਹਿਲੀਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਕਿਸੇ ਧੜੇ ਨੂੰ ਨਾ ਮਿਲ ਸਕੀਆਂ ਸਪਸ਼ਟ ਬਹੁਮਤ। ਇਸ ਦੇ ਨਾਲ ਹੀ ਕੁੱਲ ਚਾਲੀ ਸੀਟਾਂ ਤੋਂ ਇੱਕੀ ਆਜ਼ਾਦ ਉਮੀਦਵਾਰ ਜੇਤੂ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਹਮਾਇਤ ਵਾਲੇ ਹਰਿਆਣਾ ਸਿੱਖ ਪ੍ਰਬੰਧਕ ਦਲ ਦੀ ਬੁਰੀ ਤਰ੍ਹਾਂ ਹਾਰ, ਸਿਰਫ ਛੇ ਉਮੀਦਵਾਰ ਜਿੱਤੇ। ਪ੍ਰਬੰਧ ਦਲ ਨੂੰ ਸਭ ਤੋਂ ਵੱਧ ਦਸ ਸੀਟਾਂ ਮਿਲੀਆਂ ਅਤੇ ਸਿੱਖ ਸਮਾਜ ਸੰਬੰਧਿਤ ਸੰਸਥਾਵਾਂ ਤਿੰਨ ਸੀਟਾਂ ਤੇ ਰਹੀ ਜੇਤੂ। ਇਸ ਦੇ ਨਾਲ ਹਰਿਆਣਾ ਸਰਕਾਰ ਵੱਲੋਂ ਨਾਮਜ਼ਦ H S G M C panel ਵਿਰੁੱਧ ਸਿੱਖ ਵੋਟਰ ਨੇ ਨਾਰਾਜ਼ਗੀ ਜ਼ਾਹਿਰ ਕੀਤੀ, ਵੱਡੀ ਗਿਣਤੀ ਹਾਰੇ ਉਮੀਦਵਾਰ। ਇਸ ਦੇ ਖਬਰ ਆ ਰਹੀ ਹੈ ਚੰਡੀਗੜ੍ਹ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਐਤਵਾਰ ਨੂੰ ਸ਼ਾਂਤੀਪੂਰਵਕ ਢੰਗ ਨਾਲ ਸਮਾਪਤ ਕੀਤੀਆਂ ਗਈਆਂ। ਇਸ ਨਾਲ ਕਾਨੂੰਨ ਵਿਵਸਥਾ ਬਣਾਈ ਰੱਖੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਖਤ ਸੁਰੱਖਿਆ ਤੇ ਪੁਲਿਸ ਪ੍ਰਬੰਧ ਕੀਤੇ ਗਏ। ਚੋਣਾਂ ਵਿੱਚ ਕਿਸੇ ਵੀ ਚੋਣ ਲੜ ਰਹੇ ਮਸ਼ਹੂਰ ਕੋਈ ਮਹਿਸੂਸ ਨੂੰ ਕੋਈ ਸਪਸ਼ਟ ਬਹੁਮਤ ਦਰਜ ਨਹੀਂ ਕੀਤੀ ਗਿਆ ਹੈ ਅਤੇ ਸਿੱਖ ਵੋਟਰਾਂ ਵੱਲੋਂ ਰਵਾਲਾ ਰਲਵਾਂ ਮਿਲਵਾਂ ਹੁੰਗਾਰਾ ਮਿਲਿਆ। ਇਸ H S G M C ਚੋਣਾਂ ਵਿੱਚ ਸਿੱਖ ਵੋਟਰਾਂ ਨੇ ਸਰਕਾਰ ਵੱਲੋਂ ਨਾਮਜ਼ਦ H S G M C panel, ਖਾਸ ਕਰਕੇ H S G M C ਦੇ ਸਾਬਕਾ ਪ੍ਰਧਾਨ ਬਲਜੀਤ ਸਿੰਘ ਦਾਦੂਵਾਲ ਦੀ ਹਿਮਾਇਤ ਵਾਲੇ ਆਜ਼ਾਦ ਉਮੀਦਵਾਰ ਦੇ ਸਮੂਹ ਵਿਰੁੱਧ ਆਪਣੀ ਨਾਮਜ਼ਦਗੀ ਦਾ ਜ਼ਾਹਿਰ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ, ਗਰੁੱਪ ਦੇ ਸਮਰਥਨ ਵਾਲੇ ਜ਼ਿਆਦਾਤਰ ਆਜ਼ਾਦ ਉਮੀਦਵਾਰ ਅੰਬਾਲਾ ਦੇ ਖੇਤਰ ਵਿੱਚ ਚੋਣ ਹਾਰ ਗਏ।